ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਵੇਗੀ। ਇਹ ਸ਼ਨੀਵਾਰ ਵਰਤ ਕਥਾ ਦੀ ਕਹਾਣੀ ਹੈ। ਇੱਕ ਸਮੇਂ ਸੂਰਜ, ਚੰਦਰਮਾ, ਮੰਗਲ, ਬੁੱਧ, ਬ੍ਰਹਿਸਪਤੀ, ਸ਼ੁੱਕਰ, ਸ਼ਨੀ, ਰਾਹੂ ਅਤੇ ਕੇਤੂ ਇਹਨਾਂ ਗ੍ਰਹਿਾਂ ਵਿੱਚ ਆਪਸ ਵਿੱਚ ਝਗੜਾ ਹੋ ਗਿਆ ਕਿ ਸਾਡੇ ਸਾਰਿਆਂ ਵਿੱਚੋਂ ਸਭ ਤੋਂ ਵੱਡਾ ਕੌਣ ਹੈ। ਸਾਰੇ ਆਪਣੇ ਆਪ ਨੂੰ ਵੱਡਾ ਕਹਿੰਦੇ ਸਨ। ਜਦ ਆਪਸ ਵਿੱਚ ਕੋਈ ਨਿਸ਼ਚੇ ਨਾ ਹੋ ਸਕਿਆ ਤਾਂ ਸਭ ਦੇ ਸਭ ਆਪਸ ਵਿੱਚ ਝਗੜਦੇ ਹੋਏ ਇੰਦਰ ਦੇ ਕੋਲ ਗਏ ਅਤੇ ਕਹਿਣ ਲੱਗੇ ਕਿ ਤੁਸੀਂ ਸਾਰੇ ਦੇਵਤਿਆਂ ਦੇ ਰਾਜੇ ਹੋ, ਇਸ ਲਈ ਤੁਸੀਂ ਸਾਡਾ ਨਿਆਂ ਕਰਕੇ ਦੱਸੋ ਕਿ ਸਾਡੇ ਨੌਵਾਂ ਗ੍ਰਹਿਾਂ ਵਿੱਚੋਂ ਸਭ ਤੋਂ ਵੱਡਾ ਕੌਣ ਹੈ। ਰਾਜਾ ਇੰਦਰ ਇਹਨਾਂ ਦਾ ਪ੍ਰਸ਼ਨ ਸੁਣ ਕੇ ਘਬਰਾ ਗਏ ਅਤੇ ਕਹਿਣ ਲੱਗੇ ਕਿ ਮੇਰੇ ਵਿੱਚ ਇਹ ਸਮਰੱਥਾ ਨਹੀਂ ਹੈ ਜੋ ਕਿਸੇ ਨੂੰ ਵੱਡਾ ਜਾਂ ਛੋਟਾ ਦੱਸਾਂ। ਮੈਂ ਆਪਣੇ ਮੂੰਹ ਤੋਂ ਕੁਝ ਨਹੀਂ ਕਹਿ ਸਕਦਾ। ਹਾਂ, ਇੱਕ ਉਪਾਅ ਹੋ ਸਕਦਾ ਹੈ। ਇਸ ਸਮੇਂ ਪ੍ਰਿਥਵੀ ਦੇ ਰਾਜਾ ਵਿਕਰਮਾਦਿੱਤਿਆ ਦੂਜਿਆਂ ਦੇ ਦੁੱਖਾਂ ਦਾ ਨਿਵਾਰਨ ਕਰਨ ਵਾਲਾ ਹੈ। ਇਸ ਲਈ ਤੁਸੀਂ ਸਭ ਮਿਲ ਕੇ ਉਹਨਾਂ ਦੇ ਕੋਲ ਜਾਓ, ਉਹੀ ਤੁਹਾਡੇ ਦੁੱਖਾਂ ਦਾ ਨਿਵਾਰਨ ਕਰਨਗੇ। ਅਜਿਹਾ ਵਚਨ ਸੁਣ ਕੇ ਸਾਰੇ ਗ੍ਰਹਿ ਦੇਵਤਾ ਚੱਲ ਕੇ ਭੂਲੋਕ ਵਿੱਚ ਰਾਜਾ ਵਿਕਰਮਾਦਿੱਤ ਦੀ ਸਭਾ ਵਿੱਚ ਜਾ ਕੇ ਹਾਜ਼ਰ ਹੋਏ ਅਤੇ ਆਪਣਾ ਪ੍ਰਸ਼ਨ ਰਾਜੇ ਦੇ ਸਾਹਮਣੇ ਰੱਖਿਆ। ਰਾਜਾ ਉਹਨਾਂ ਦੀ ਗੱਲ ਸੁਣ ਕੇ ਬੜੀ ਚਿੰਤਾ ਵਿੱਚ ਪੈ ਗਿਆ ਕਿ ਮੈਂ ਆਪਣੇ ਮੂੰਹ ਤੋਂ ਕਿਸ ਨੂੰ ਵੱਡਾ ਅਤੇ ਕਿਸ ਨੂੰ ਛੋਟਾ ਦੱਸਾਂ। ਜਿਸ ਨੂੰ ਛੋਟਾ ਦੱਸਾਂਗਾ, ਉਹੀ ਗੁੱਸਾ ਕਰੇਗਾ। ਪਰੰਤੂ ਉਹਨਾਂ ਦਾ ਝਗੜਾ ਨਿਪਟਾਉਣ ਦੇ ਲਈ ਇੱਕ ਉਪਾਅ ਸੋਚਿਆ ਕਿ ਸੋਨਾ, ਚਾਂਦੀ, ਤਾਂਬਾ, ਪਿੱਤਲ, ਸ਼ੀਸ਼ਾ, ਰਾਂਗਾ, ਜਸਤਾ, ਅਭ੍ਰਿਕ ਅਤੇ ਲੋਹਾ ਨੌ ਧਾਤਾਂ ਦੇ ਨੌ ਆਸਣ ਬਣਾਓ। ਸਭ ਆਸਣਾਂ ਨੂੰ ਕ੍ਰਮ ਨਾਲ ਜਿਵੇਂ ਸੋਨਾ ਸਭ ਤੋਂ ਪਹਿਲੇ ਅਤੇ ਲੋਹਾ ਸਭ ਤੋਂ ਪਿੱਛੇ ਵਿਛਾਇਆ ਗਿਆ ਹੈ। ਇਸ ਤੋਂ ਬਾਅਦ ਰਾਜੇ ਨੇ ਸਾਰੇ ਗ੍ਰਹਿਾਂ ਨੂੰ ਕਿਹਾ ਕਿ ਤੁਸੀਂ ਸਾਰੇ ਆਪਣੇ ਆਪਣੇ ਸਿੰਘਾਸਨਾਂ 'ਤੇ ਬੈਠੋ। ਜਿਸ ਦਾ ਆਸਣ ਸਭ ਤੋਂ ਅੱਗੇ ਹੈ, ਉਹ ਸਭ ਤੋਂ ਵੱਡਾ ਅਤੇ ਜਿਸ ਦਾ ਆਸਣ ਸਭ ਤੋਂ ਪਿੱਛੇ ਹੈ, ਉਹ ਸਭ ਤੋਂ ਛੋਟਾ ਜਾਣੋ। ਕਿਉਂਕਿ ਲੋਹਾ ਸਭ ਤੋਂ ਪਿੱਛੇ ਸੀ ਅਤੇ ਉਹ ਸ਼ਨੀਦੇਵ ਦਾ ਆਸਣ ਸੀ। ਇਸ ਲਈ ਸ਼ਨੀਦੇਵ ਨੇ ਸਮਝ ਲਿਆ ਕਿ ਰਾਜੇ ਨੇ ਮੈਨੂੰ ਸਭ ਤੋਂ ਛੋਟਾ ਬਣਾ ਦਿੱਤਾ ਹੈ। ਇਸ 'ਤੇ ਸ਼ਨੀ ਨੂੰ ਬੜਾ ਗੁੱਸਾ ਆਇਆ ਅਤੇ ਕਿਹਾ ਕਿ ਰਾਜਾ, ਤੂੰ ਮੇਰੀ ਬਹਾਦਰੀ ਨੂੰ ਨਹੀਂ ਜਾਣਦਾ। ਸੂਰਜ ਇੱਕ ਰਾਸ਼ੀ 'ਤੇ ਇੱਕ ਮਹੀਨਾ, ਚੰਦਰਮਾ 2.25 ਮਹੀਨੇ 2 ਦਿਨ, ਮੰਗਲ 1.5 ਮਹੀਨਾ, ਬ੍ਰਹਿਸਪਤੀ 13 ਮਹੀਨੇ, ਬੁੱਧ ਅਤੇ ਸ਼ੁੱਕਰ ਇੱਕ ਮਹੀਨੇ, ਪਰੰਤੂ ਮੈਂ ਇੱਕ ਰਾਸ਼ੀ 'ਤੇ 2.5 ਜਾਂ 7.5 ਸਾਲ ਤੱਕ ਰਹਿੰਦਾ ਹਾਂ। ਵੱਡੇ ਵੱਡੇ ਦੇਵਤਿਆਂ ਨੂੰ ਵੀ ਮੈਂ ਘੋਰ ਦੁੱਖ ਦਿੱਤਾ ਹੈ। ਰਾਜਨ ਸੁਣੋ, ਰਾਮ ਜੀ ਨੂੰ ਸਾੜ੍ਹ ਸਤੀ ਆਈ ਅਤੇ ਬਨਵਾਸ ਹੋ ਗਿਆ ਅਤੇ ਰਾਵਣ 'ਤੇ ਆਈ ਤਾਂ ਰਾਮ ਨੇ ਸੈਨਾ ਲੈ ਕੇ ਲੰਕਾ 'ਤੇ ਚੜ੍ਹਾਈ ਕਰ ਦਿੱਤੀ, ਰਾਵਣ ਦੇ ਕੁੱਲ ਦਾ ਨਾਸ਼ ਕਰ ਦਿੱਤਾ। ਹੇ ਰਾਜਾ, ਹੁਣ ਤੂੰ ਸਾਵਧਾਨ ਰਹਿਣਾ। ਰਾਜਾ ਕਹਿਣ ਲੱਗਾ, ਜੋ ਕੁਝ ਕਿਸਮਤ ਵਿੱਚ ਹੋਵੇਗਾ ਦੇਖਿਆ ਜਾਵੇਗਾ। ਉਸ ਤੋਂ ਬਾਅਦ ਦੂਜੇ ਗ੍ਰਹਿ ਤਾਂ ਖੁਸ਼ੀ-ਖੁਸ਼ੀ ਦੇ ਨਾਲ ਚਲੇ ਗਏ, ਪਰੰਤੂ ਸ਼ਨੀਦੇਵ ਬੜੇ ਗੁੱਸੇ ਦੇ ਨਾਲ ਉੱਥੋਂ ਪਧਾਰੇ। ਕੁਝ ਸਮਾਂ ਬੀਤ ਹੋ ਜਾਣ 'ਤੇ ਜਦੋਂ ਰਾਜੇ ਨੇ ਸਾਢੇ ਸਤੀ ਦੀ ਦਸ਼ਾ ਆਈ ਤਾਂ ਸ਼ਨੀਦੇਵ ਘੋੜਿਆਂ ਦੇ ਸੁਦਾਗਰ ਬਣ ਕੇ ਕਈ ਸੋਹਣੇ ਘੋੜਿਆਂ ਸਮੇਤ ਰਾਜੇ ਦੀ ਰਾਜਧਾਨੀ ਵਿੱਚ ਆਏ। ਜਦੋਂ ਰਾਜੇ ਨੇ ਸੁਦਾਗਰ ਦੇ ਆਉਣ ਦੀ ਖ਼ਬਰ ਸੁਣੀ ਤਾਂ ਅਸ਼ਵਪਾਲ ਨੂੰ ਚੰਗੇ-ਚੰਗੇ ਘੋੜੇ ਖਰੀਦਣ ਦਾ ਹੁਕਮ ਦਿੱਤਾ। ਅਸ਼ਵਪਾਲ ਅਜਿਹੀ ਚੰਗੀ ਨਸਲ ਦੇ ਘੋੜੇ ਦੇਖ ਕੇ ਅਤੇ ਉਹਨਾਂ ਦਾ ਮੁੱਲ ਸੁਣ ਕੇ ਹੈਰਾਨ ਹੋ ਗਿਆ ਅਤੇ ਤੁਰੰਤ ਹੀ ਰਾਜੇ ਨੂੰ ਖ਼ਬਰ ਦਿੱਤੀ। ਰਾਜਾ ਉਹਨਾਂ ਘੋੜਿਆਂ ਨੂੰ ਦੇਖ ਕੇ ਇੱਕ ਚੰਗਾ ਜਿਹਾ ਘੋੜਾ ਚੁਣ ਕੇ ਸਵਾਰੀ ਦੇ ਲਈ ਚੜ੍ਹਿਆ। ਰਾਜਾ ਘੋੜੇ ਦੀ ਪਿੱਠ 'ਤੇ ਚੜ੍ਹਿਆ ਅਤੇ ਘੋੜਾ ਜ਼ੋਰ ਨਾਲ ਭੱਜਿਆ। ਘੋੜਾ ਬਹੁਤ ਦੂਰ ਇੱਕ ਵੱਡੇ ਜੰਗਲ ਵਿੱਚ ਜਾ ਕੇ ਰਾਜੇ ਨੂੰ ਛੱਡ ਕੇ ਅੰਤਰ ਧਿਆਨ ਹੋ ਗਿਆ। ਇਸ ਤੋਂ ਬਾਅਦ ਰਾਜਾ ਇਕੱਲਾ ਜੰਗਲ ਵਿੱਚ ਭਟਕਦਾ ਫਿਰਦਾ ਰਿਹਾ। ਬਹੁਤ ਦੇਰ ਦੇ ਬਾਅਦ ਰਾਜੇ ਨੇ ਭੁੱਖ ਅਤੇ ਪਿਆਸ ਨਾਲ ਦੁਖੀ ਹੋ ਕੇ ਭਟਕਦੇ-ਭਟਕਦੇ ਇੱਕ ਗਵਾਲੇ ਨੂੰ ਦੇਖਿਆ। ਗਵਾਲੇ ਨੇ ਰਾਜੇ ਨੂੰ ਪਿਆਸ ਤੋਂ ਵਿਆਕੁਲ ਦੇਖ ਕੇ ਪਾਣੀ ਪਿਲਾਇਆ। ਰਾਜੇ ਦੀ ਉਂਗਲੀ ਵਿੱਚ ਇੱਕ ਅੰਗੂਠੀ ਸੀ। ਉਹ ਉਸ ਨੂੰ ਕੱਢ ਕੇ ਖੁਸ਼ੀ ਦੇ ਨਾਲ ਗਵਾਲੇ ਨੂੰ ਦੇ ਦਿੱਤੀ ਅਤੇ ਸ਼ਹਿਰ ਵੱਲ ਚੱਲ ਪਿਆ। ਰਾਜਾ ਸ਼ਹਿਰ ਵਿੱਚ ਪਹੁੰਚ ਕੇ ਇੱਕ ਸੇਠ ਦੀ ਦੁਕਾਨ 'ਤੇ ਜਾ ਕੇ ਬੈਠ ਗਿਆ ਅਤੇ ਆਪਣੇ ਆਪ ਨੂੰ ਉਜੈਨ ਦਾ ਰਹਿਣ ਵਾਲਾ ਅਤੇ ਆਪਣਾ ਨਾਂ ਵਿੱਕਾ ਦੱਸਿਆ। ਸੇਠ ਨੇ ਉਸ ਨੂੰ ਚੰਗਾ ਆਦਮੀ ਸਮਝ ਕੇ ਜਲ ਪਿਲਾਇਆ। ਕਿਸਮਤ ਨਾਲ ਉਸ ਦਿਨ ਸੇਠ ਦੀ ਦੁਕਾਨ 'ਤੇ ਵਿਕਰੀ ਬਹੁਤ ਵੱਧ ਗਈ। ਤਦ ਸੇਠ ਉਸ ਨੂੰ ਕਿਸਮਤ ਵਾਲਾ ਪੁਰਖ ਸਮਝ ਕੇ ਭੋਜਨ ਕਰਾਉਣ ਦੇ ਲਈ ਆਪਣੇ ਨਾਲ ਲੈ ਗਿਆ। ਭੋਜਨ ਕਰਦੇ ਸਮੇਂ ਰਾਜੇ ਨੇ ਹੈਰਾਨੀ ਦੀ ਗੱਲ ਦੇਖੀ ਕਿ ਕਿੱਲੀ 'ਤੇ ਹਾਰ ਲਟਕ ਰਿਹਾ ਹੈ ਅਤੇ ਉਹ ਕਿੱਲੀ ਉਸ ਹਾਰ ਨੂੰ ਨਿਗਲ ਰਹੀ ਹੈ। ਭੋਜਨ ਦੇ ਬਾਅਦ ਕਮਰੇ ਵਿੱਚ ਆਉਣ 'ਤੇ ਜਦੋਂ ਸੇਠ ਨੂੰ ਕਮਰੇ ਵਿੱਚ ਹਾਰ ਨਾ ਮਿਲਿਆ ਤਾਂ ਉਸ ਨੇ ਇਹੀ ਨਿਸ਼ਚੈ ਕੀਤਾ ਕਿ ਸਿਵਾਏ ਵੀਕਾ ਦੇ ਹੋਰ ਕੋਈ ਇਸ ਕਮਰੇ ਵਿੱਚ ਨਹੀਂ ਆਇਆ, ਇਸ ਲਈ ਜ਼ਰੂਰ ਹੀ ਉਸੇ ਨੇ ਹਾਰ ਚੋਰੀ ਕੀਤਾ ਹੈ। ਪਰੰਤੂ ਵੀਕਾ ਨੇ ਹਾਰ ਲੈਣ ਤੋਂ ਮਨ੍ਹਾ ਕਰ ਦਿੱਤਾ। ਇਸ ਦੇ ਪੰਜ-ਸੱਤ ਵਿਅਕਤੀ ਇਕੱਠੇ ਹੋ ਕੇ ਉਸ ਨੂੰ ਫੌਜਦਾਰ ਦੇ ਕੋਲ ਲਿਆਏ। ਫੌਜਦਾਰ ਨੇ ਉਸ ਨੂੰ ਰਾਜੇ ਦੇ ਸਾਹਮਣੇ ਖੜ੍ਹਾ ਕਰ ਦਿੱਤਾ ਅਤੇ ਕਿਹਾ ਕਿ ਇਹ ਵਿਅਕਤੀ ਤਾਂ ਭੋਲਾ ਪ੍ਰਤੀਤ ਹੁੰਦਾ ਹੈ, ਚੋਰ ਤਾਂ ਨਹੀਂ ਲੱਗਦਾ, ਪਰੰਤੂ ਸੇਠ ਦਾ ਕਹਿਣਾ ਹੈ ਕਿ ਇਸ ਦੇ ਸਿਵਾਏ ਹੋਰ ਕੋਈ ਘਰ ਵਿੱਚ ਆਇਆ ਹੀ ਨਹੀਂ।
ਜ਼ਰੂਰ ਹੀ ਇਸ ਨੇ ਚੋਰੀ ਕੀਤੀ ਹੈ। ਤਦ ਰਾਜੇ ਨੇ ਹੁਕਮ ਦਿੱਤਾ ਕਿ ਇਸ ਦੇ ਹੱਥ ਪੈਰ ਕੱਟ ਕੇ ਚੌਰੰਗੀਆ ਕੀਤਾ ਜਾਏ। ਰਾਜੇ ਦੇ ਹੁਕਮ ਦਾ ਤੁਰੰਤ ਪਾਲਣ ਕੀਤਾ ਗਿਆ ਅਤੇ ਬੀਕਾ ਦੇ ਹੱਥ ਪੈਰ ਕੱਟ ਦਿੱਤੇ ਗਏ। ਇਸ ਤਰ੍ਹਾਂ ਸਮਾਂ ਬੀਤ ਹੋਣ 'ਤੇ ਇੱਕ ਤੇਲੀ ਨੇ ਉਸ ਨੂੰ ਆਪਣੇ ਘਰ ਲੈ ਲਿਆ ਅਤੇ ਕੋਹਲੂ 'ਤੇ ਉਸ ਨੂੰ ਬਿਠਾ ਦਿੱਤਾ। ਬੀਕਾ ਉਸ 'ਤੇ ਬੈਠਿਆ ਹੋਇਆ ਜ਼ਬਾਨ ਨਾਲ ਬਲਦ ਚਲਾਉਂਦਾ ਰਿਹਾ। ਸ਼ਨੀ ਦੀ ਦਸ਼ਾ ਖਤਮ ਹੋ ਗਈ ਅਤੇ ਇੱਕ ਰਾਤ ਨੂੰ ਵਰਖਾ ਰੁੱਤ ਦੇ ਸਮੇਂ ਉਹ ਮਲਹਾਰ ਰਾਗ ਗਾਉਣ ਲੱਗਾ। ਉਸ ਦਾ ਗਾਣਾ ਸੁਣ ਕੇ ਉਸ ਸ਼ਹਿਰ ਦੇ ਰਾਜੇ ਦੀ ਕੰਨਿਆ ਉਸ ਰਾਗ 'ਤੇ ਮੋਹਿਤ ਹੋ ਗਈ ਅਤੇ ਦਾਸੀ ਨੂੰ ਖ਼ਬਰ ਲਿਆਉਣ ਦੇ ਲਈ ਭੇਜਿਆ ਕਿ ਸ਼ਹਿਰ ਵਿੱਚ ਕੌਣ ਗਾ ਰਿਹਾ ਹੈ। ਦਾਸੀ ਸਾਰੇ ਸ਼ਹਿਰ ਵਿੱਚ ਫਿਰਦੀ ਫਿਰਦੀ ਕੀ ਦੇਖਦੀ ਹੈ ਕਿ ਤੇਲੀ ਦੇ ਘਰ ਵਿੱਚ ਚੌਰੰਗੀਆ ਰਾਗ ਗਾ ਰਿਹਾ ਹੈ। ਦਾਸੀ ਨੇ ਮਹਿਲ ਵਿੱਚ ਜਾ ਕੇ ਰਾਜਕੁਮਾਰੀ ਨੂੰ ਸਾਰੀ ਕਹਾਣੀ ਸੁਣਾ ਦਿੱਤੀ। ਬਸ ਉਸੇ ਪਲ ਰਾਜਕੁਮਾਰੀ ਨੇ ਆਪਣੇ ਮਨ ਵਿੱਚ ਇਹ ਪ੍ਰਣ ਕਰ ਲਿਆ ਕਿ ਚਾਹੇ ਕੁਝ ਵੀ ਹੋਵੇ, ਮੈਂ ਇਸ ਚੌਰੰਗੀਆ ਦੇ ਨਾਲ ਵਿਆਹ ਕਰਨਾ ਹੈ। ਸਵੇਰ ਹੁੰਦੇ ਹੀ ਜਦੋਂ ਦਾਸੀ ਨੇ ਰਾਜਕੁਮਾਰੀ ਨੂੰ ਜਗਾਉਣਾ ਚਾਹਿਆ ਤਾਂ ਰਾਜਕੁਮਾਰੀ ਬਹਾਨਾ ਕਰਕੇ ਪਈ ਰਹੀ। ਤਦ ਦਾਸੀ ਨੇ ਰਾਣੀ ਦੇ ਕੋਲ ਜਾ ਕੇ ਰਾਜਕੁਮਾਰੀ ਦਾ ਉੱਠਣ ਦੀ ਕਥਾ ਦੱਸੀ। ਰਾਣੀ ਨੇ ਤੁਰੰਤ ਹੀ ਉੱਥੇ ਜਾ ਕੇ ਰਾਜਕੁਮਾਰੀ ਨੂੰ ਜਗਾਇਆ ਅਤੇ ਉਸ ਦੇ ਦੁੱਖ ਦਾ ਕਾਰਨ ਪੁੱਛਿਆ ਤਾਂ ਰਾਜਕੁਮਾਰੀ ਨੇ ਕਿਹਾ ਕਿ ਮਾਤਾ ਜੀ, ਮੈਂ ਇਹ ਪ੍ਰਣ ਕਰ ਲਿਆ ਹੈ ਕਿ ਤੇਲੀ ਦੇ ਘਰ ਵਿੱਚ ਜੋ ਚੌਰੰਗੀਆ ਹੈ, ਉਸੇ ਦੇ ਨਾਲ ਵਿਆਹ ਕਰਾਵਾਂਗੀ। ਮਾਤਾ ਨੇ ਕਿਹਾ, ਪਗਲੀ, ਇਹ ਕੀ ਗੱਲ ਕਹਿ ਰਹੀ ਏਂ? ਤੈਨੂੰ ਕਿਸੇ ਦੇਸ਼ ਦੇ ਰਾਜਾ ਦੇ ਨਾਲ ਵਿਆਹਿਆ ਜਾਏਗਾ। ਕੰਨਿਆ ਕਹਿਣ ਲੱਗੀ ਕਿ ਮਾਤਾ ਜੀ, ਮੈਂ ਆਪਣਾ ਪ੍ਰਣ ਕਦੀ ਨਹੀਂ ਤੋੜਾਂਗੀ। ਮਾਤਾ ਨੇ ਚਿੰਤਤ ਹੋ ਕੇ ਇਹ ਗੱਲ ਰਾਜੇ ਨੂੰ ਦੱਸੀ। ਜਦ ਮਹਾਰਾਜ ਨੇ ਆ ਕੇ ਇਹ ਸਮਝਾਇਆ ਕਿ ਅਜੇ ਦੇਸ਼ ਵਿਦੇਸ਼ ਵਿੱਚ ਆਪਣੇ ਦੂਤ ਭੇਜ ਕੇ ਸੰਜੋਗ, ਰੂਪਵਾਨ ਅਤੇ ਵੱਡੇ ਤੋਂ ਵੱਡੇ ਗੁਣੀ ਰਾਜਕੁਮਾਰ ਦੇ ਨਾਲ ਤੁਹਾਡਾ ਵਿਆਹ ਕਰਾਂਗੇ। ਅਜਿਹੀ ਗੱਲ ਤੈਨੂੰ ਕਦੀ ਨਹੀਂ ਵਿਚਾਰਨੀ ਚਾਹੀਦੀ। ਕੰਨਿਆ ਨੇ ਕਿਹਾ, ਪਿਤਾ ਜੀ, ਮੈਂ ਆਪਣੇ ਪ੍ਰਾਣ ਤਿਆਗ ਦਿਆਂਗੀ, ਪਰੰਤੂ ਹੋਰ ਦੂਸਰੇ ਨਾਲ ਵਿਆਹ ਨਹੀਂ ਕਰਾਂਗੀ। ਇੰਨਾ ਸੁਣ ਕੇ ਰਾਜੇ ਨੇ ਗੁੱਸੇ ਨਾਲ ਕਿਹਾ, ਜੇਕਰ ਤੇਰੇ ਭਾਗ ਵਿੱਚ ਅਜਿਹਾ ਹੀ ਲਿਖਿਆ ਹੈ ਤਾਂ ਇਹੋ ਜਿਹੀ ਤੇਰੀ ਇੱਛਾ ਹੈ, ਉਹ ਹੀ ਕਰ। ਰਾਜੇ ਨੇ ਤੇਲੀ ਨੂੰ ਬੁਲਾ ਕੇ ਕਿਹਾ ਕਿ ਤੇਰੇ ਘਰ ਜੋ ਚੌਰੰਗੀਆ ਹੈ, ਉਸ ਦੇ ਨਾਲ ਮੈਂ ਆਪਣੀ ਕੰਨਿਆ ਦਾ ਵਿਆਹ ਕਰਨਾ ਚਾਹੁੰਦਾ ਹਾਂ। ਤੇਲੀ ਨੇ ਕਿਹਾ ਕਿ ਇਹ ਕਿੱਦਾਂ ਹੋ ਸਕਦਾ ਹੈ? ਕਿੱਥੇ ਤੁਸੀਂ ਸਾਡੇ ਰਾਜਾ ਅਤੇ ਕਿੱਥੇ ਇੱਕ ਨੀਚ ਤੇਲੀ। ਪਰੰਤੂ ਰਾਜੇ ਨੇ ਕਿਹਾ ਕਿ ਭਾਗ ਲਿਖੇ ਨੂੰ ਕੋਈ ਟਾਲ ਨਹੀਂ ਸਕਦਾ, ਆਪਣੇ ਘਰ ਜਾ ਕੇ ਵਿਆਹ ਦੀ ਤਿਆਰੀ ਕਰੋ।
ਰਾਜਾ ਨੇ ਉਸੇ ਸਮੇਂ ਤੁਰਨ ਅਤੇ ਬੰਧਨਵਾਰ ਲਗਾ ਕੇ ਆਪਣੀ ਰਾਜਕੁਮਾਰੀ ਦਾ ਵਿਆਹ ਚੌਰੰਗੀਆ ਵਿਕਰਮਾਦਿੱਤ ਦੇ ਨਾਲ ਕਰ ਦਿੱਤਾ। ਰਾਤ ਨੂੰ ਜਦੋਂ ਵਿਕਰਮਦੱਤ ਅਤੇ ਰਾਜਕੁਮਾਰੀ ਮਹਿਲ ਵਿੱਚ ਸੁੱਤੇ ਪਏ ਤਾਂ ਅੱਧੀ ਰਾਤ ਦੇ ਸਮੇਂ ਸ਼ਨੀ ਦੇਵ ਨੇ ਵਿਕਰਮਾਦਿੱਤ ਨੂੰ ਸੁਪਨਾ ਦਿੱਤਾ ਕਿ ਰਾਜਾ ਕਹੋ, ਮੈਨੂੰ ਛੋਟਾ ਦੱਸ ਕੇ ਤੁਸੀਂ ਕਿੰਨਾ ਦੁੱਖ ਉਠਾਇਆ। ਰਾਜੇ ਨੇ ਮਾਫ਼ੀ ਮੰਗੀ। ਸ਼ਨੀ ਦੇਵ ਨੇ ਖੁਸ਼ ਹੋ ਕੇ ਵਿਕਰਮਾਦਿੱਤ ਨੂੰ ਹੱਥ ਪੈਰ ਦਿੱਤੇ। ਤਦ ਰਾਜੇ ਨੇ ਕਿਹਾ, ਮਹਾਰਾਜ, ਮੇਰੀ ਪ੍ਰਾਰਥਨਾ ਸਵੀਕਾਰ ਕਰੋ ਕਿ ਜਿਹੋ ਜਿਹਾ ਦੁੱਖ ਤੁਸੀਂ ਮੈਨੂੰ ਸੌਂਪ ਦਿੱਤਾ ਹੈ, ਅਜਿਹਾ ਹੋਰ ਕਿਸੇ ਨੂੰ ਨਾ ਦੇਣਾ। ਸ਼ਨੀ ਦੇਵ ਨੇ ਕਿਹਾ ਕਿ ਤੁਹਾਡੀ ਇਹ ਪ੍ਰਾਰਥਨਾ ਸਵੀਕਾਰ ਹੈ। ਜੋ ਮਨੁੱਖ ਮੇਰੀ ਕਥਾ ਸੁਣੇਗਾ ਜਾਂ ਕਹਾਏਗਾ, ਉਸ ਨੂੰ ਮੇਰੀ ਦਸ਼ਾ ਵਿੱਚ ਕਦੀ ਕਿਸੇ ਪ੍ਰਕਾਰ ਦਾ ਦੁੱਖ ਨਹੀਂ ਹੋਵੇਗਾ ਅਤੇ ਜੋ ਨਿੱਤ ਹੀ ਮੇਰਾ ਧਿਆਨ ਕਰੇਗਾ ਜਾਂ ਕੀੜੀਆਂ ਨੂੰ ਆਟਾ ਪਾਏਗਾ, ਉਸ ਦੇ ਸਾਰੇ ਮਨੋਰਥ ਪੂਰੇ ਹੋਣਗੇ। ਇੰਨਾ ਕਹਿ ਕੇ ਸ਼ਨੀ ਦੇਵ ਆਪ ਧਾਮ ਨੂੰ ਚਲੇ ਗਏ। ਰਾਜਕੁਮਾਰੀ ਦੀ ਅੱਖ ਖੁੱਲ੍ਹੀ ਅਤੇ ਉਸ ਨੇ ਰਾਜੇ ਦੇ ਹੱਥ ਪੈਰ ਦੇਖੇ ਤਾਂ ਹੈਰਾਨ ਰਹਿ ਗਈ। ਉਸ ਨੂੰ ਦੇਖ ਕੇ ਰਾਜੇ ਨੇ ਆਪਣਾ ਸਾਰਾ ਹਾਲ ਦੱਸਿਆ ਕਿ ਮੈਂ ਉਜੈਨ ਦਾ ਰਾਜਾ ਵਿਕਰਮਦੱਤ ਹਾਂ। ਇਹ ਗੱਲ ਸੁਣ ਕੇ ਰਾਜਕੁਮਾਰੀ ਅਤਿਅੰਤ ਖੁਸ਼ ਹੋਈ। ਸਵੇਰੇ ਰਾਜਕੁਮਾਰੀ ਨੂੰ ਉਸ ਦੀਆਂ ਸਹੇਲੀਆਂ ਨੇ ਪੁੱਛਿਆ ਤਾਂ ਉਸ ਨੇ ਆਪਣੇ ਪਤੀ ਦਾ ਸਾਰਾ ਕਿੱਸਾ ਕਹਿ ਸੁਣਾਇਆ। ਤਦ ਸਾਰਿਆਂ ਨੇ ਖੁਸ਼ੀ ਪ੍ਰਗਟ ਕੀਤੀ ਅਤੇ ਕਿਹਾ ਕਿ ਈਸ਼ਵਰ ਨੇ ਤੁਹਾਡੀ ਮਨੋਕਾਮਨਾ ਪੂਰੀ ਕਰ ਦਿੱਤੀ। ਜਦ ਉਸ ਸੇਠ ਨੇ ਇਹ ਸੁਣਿਆ ਤਾਂ ਉਹ ਵਿਕਰਮਦੱਤ ਦੇ ਕੋਲ ਆਇਆ ਅਤੇ ਰਾਜਾ ਵਿਕਰਮਦੱਤ ਦੇ ਪੈਰਾਂ 'ਤੇ ਡਿੱਗ ਕੇ ਮਾਫ਼ੀ ਮੰਗਣ ਲੱਗਾ ਕਿ ਤੁਹਾਡੇ 'ਤੇ ਮੈਂ ਚੋਰੀ ਦਾ ਝੂਠਾ ਦੋਸ਼ ਲਗਾਇਆ, ਇਸ ਲਈ ਤੁਸੀਂ ਮੈਨੂੰ ਜੋ ਚਾਹੋ ਸਜ਼ਾ ਦਿਓ। ਰਾਜੇ ਨੇ ਕਿਹਾ, ਮੇਰੇ 'ਤੇ ਸ਼ਨੀ ਦੇਵ ਦਾ ਕਰੋਪ ਸੀ, ਇਸੇ ਕਾਰਨ ਇਹ ਸਾਰਾ ਦੁੱਖ ਮੈਨੂੰ ਪ੍ਰਾਪਤ ਹੋਇਆ। ਇਸ ਵਿੱਚ ਤੇਰਾ ਕੋਈ ਦੋਸ਼ ਨਹੀਂ ਹੈ। ਤੂੰ ਆਪਣੇ ਘਰ ਜਾ ਕੇ ਆਪਣਾ ਕੰਮ ਕਰ। ਸੇਠ ਬੋਲਿਆ ਕਿ ਮੈਨੂੰ ਤਦ ਹੀ ਸ਼ਾਂਤੀ ਹੋਵੇਗੀ ਜਦ ਤੁਸੀਂ ਮੇਰੇ ਘਰ ਚੱਲ ਕੇ ਪ੍ਰੇਮ ਪੂਰਵਕ ਭੋਜਨ ਕਰੋਗੇ। ਰਾਜੇ ਨੇ ਕਿਹਾ ਕਿ ਜਿਹੋ ਜਿਹੀ ਤੁਹਾਡੀ ਇੱਛਾ ਹੋਵੇ, ਉਵੇਂ ਹੀ ਕਰੋ। ਸੇਠ ਨੇ ਆਪਣੇ ਘਰ ਜਾ ਕੇ ਕਈ ਤਰ੍ਹਾਂ ਦੇ ਸੁੰਦਰ ਭੋਜਨ ਬਣਵਾਏ ਅਤੇ ਰਾਜਾ ਵਿਕਰਮਦੱਤ ਨੂੰ ਪ੍ਰੇਮ ਪੂਰਵਕ ਭੋਜਨ ਕਰਵਾਇਆ। ਜਿਸ ਸਮੇਂ ਭੋਜਨ ਕਰ ਰਹੇ ਸਨ, ਇੱਕ ਅਤਿਅੰਤ ਹੈਰਾਨੀਜਨਕ ਗੱਲ ਸਭ ਨੂੰ ਦਿਖਾਈ ਦਿੱਤੀ। ਜਿਹੜੀ ਕਿੱਲੀ ਪਹਿਲੇ ਹਾਰ ਹੜੱਪ ਕਰ ਗਈ ਸੀ, ਉਹ ਹੁਣ ਹਾਰ ਵਾਪਸ ਕੱਢ ਰਹੀ ਸੀ। ਜਦ ਭੋਜਨ ਖਤਮ ਹੋ ਗਿਆ ਤਾਂ ਸੇਠ ਨੇ ਹੱਥ ਜੋੜ ਕੇ ਬਹੁਤ ਸਾਰੀਆਂ ਮੋਹਰਾਂ ਰਾਜੇ ਨੂੰ ਭੇਟ ਕੀਤੀਆਂ ਅਤੇ ਕਿਹਾ ਕਿ ਮੇਰੇ ਸ਼੍ਰੀ ਕੁੰਵਰ ਨਾਂ ਦੀ ਇੱਕ ਕੰਨਿਆ ਹੈ, ਜਿਸਦਾ ਪਾਣੀ ਗ੍ਰਹਿਣ ਤੁਸੀਂ ਆਪ ਕਰੋ। ਉਸ ਤੋਂ ਬਾਅਦ ਸੇਠ ਨੇ ਆਪਣੀ ਕੰਨਿਆ ਦਾ ਵਿਆਹ ਰਾਜੇ ਦੇ ਨਾਲ ਕਰ ਦਿੱਤਾ ਅਤੇ ਬਹੁਤ ਸਾਰਾ ਦਾਨ ਦਹੇਜ ਆਦਿ ਦਿੱਤਾ। ਇਸ ਤਰ੍ਹਾਂ ਕੁਝ ਦਿਨਾਂ ਤੱਕ ਉੱਥੇ ਰਹਿਣ ਦੇ ਬਾਅਦ ਵਿਕਰਮਾਦਿੱਤ ਨੇ ਸ਼ਹਿਰ ਦੇ ਰਾਜੇ ਨੂੰ ਕਿਹਾ ਕਿ ਹੁਣ ਮੇਰੀ ਉਜੈਨ ਜਾਣ ਦੀ ਇੱਛਾ ਹੈ। ਫਿਰ ਕੁਝ ਦਿਨਾਂ ਦੇ ਬਾਅਦ ਇਜਾਜ਼ਤ ਲੈ ਕੇ ਰਾਜਕੁਮਾਰੀ ਮਨਭਾਵਨੀ, ਸੇਠ ਦੀ ਕੰਨਿਆ ਸ਼੍ਰੀ ਕੁੰਵਰੀ ਅਤੇ ਦੋਨਾਂ ਜਗ੍ਹਾ ਦੇ ਦਹੇਜ ਵਿੱਚ ਪ੍ਰਾਪਤ ਹੋਈ ਦਾਸ ਦਾਸੀਆਂ, ਰੱਥ ਅਤੇ ਪਾਲਕੀਆਂ ਸਮੇਤ ਵਿਕਰਮਾਦਿੱਤ ਉਜੈਨ ਵੱਲ ਚੱਲੇ। ਜਦ ਸ਼ਹਿਰ ਦੇ ਕੋਲ ਪਹੁੰਚੇ ਅਤੇ ਪ੍ਰਵਾਸੀਆਂ ਨੇ ਰਾਜੇ ਦੇ ਆਉਣ ਦੀ ਖਬਰ ਸੁਣੀ ਤਾਂ ਸਾਰੀ ਉਜੈਨ ਦੀ ਜਨਤਾ ਸਤਿਕਾਰ ਦੇ ਲਈ ਆਈ। ਤਦ ਬੜੀ ਖੁਸ਼ੀ ਨਾਲ ਰਾਜਾ ਆਪਣੇ ਮਹਿਲ ਵਿੱਚ ਦਾਖਲ ਹੋਏ। ਸਾਰੇ ਸ਼ਹਿਰ ਵਿੱਚ ਬੜਾ ਵੱਡਾ ਤਿਉਹਾਰ ਮਨਾਇਆ ਗਿਆ ਅਤੇ ਰਾਤ ਨੂੰ ਦੀਪਮਾਲਾ ਕੀਤੀ ਗਈ। ਦੂਜੇ ਦਿਨ ਰਾਜੇ ਨੂੰ ਸ਼ਹਿਰ ਵਿੱਚ ਇਹ ਘੋਸ਼ਣਾ ਕਰਵਾਈ ਕਿ ਸ਼ਨੀ ਦੇਵਤਾ ਸਾਰੇ ਗ੍ਰਹਿਾਂ ਵਿੱਚੋਂ ਸਭ ਤੋਂ ਉੱਪਰ ਹਨ। ਮੈਂ ਇਹਨਾਂ ਨੂੰ ਛੋਟਾ ਦੱਸਿਆ, ਇਸੇ ਕਾਰਨ ਮੈਨੂੰ ਇਹ ਦੁੱਖ ਪ੍ਰਾਪਤ ਹੋਇਆ। ਇਸ ਕਾਰਨ ਸਾਰੇ ਸ਼ਹਿਰ ਵਿੱਚ ਹਮੇਸ਼ਾ ਸ਼ਨੀ ਦੀ ਪੂਜਾ ਅਤੇ ਕਥਾ ਹੋਣ ਲੱਗੀ। ਰਾਜਾ ਅਤੇ ਜਨਤਾ ਕਈ ਪ੍ਰਕਾਰ ਦੇ ਸੁੱਖ ਭੋਗਦੇ ਰਹੇ। ਜੋ ਕੋਈ ਸ਼ਨੀਵਾਰ ਦੀ ਇਸ ਕਥਾ ਨੂੰ ਪੜ੍ਹਦਾ ਜਾਂ ਸੁਣਦਾ ਹੈ, ਸ਼ਨੀ ਦੇਵ ਦੀ ਕਿਰਪਾ ਨਾਲ ਸਭ ਦੁੱਖ ਦੂਰ ਹੋ ਜਾਂਦੇ ਹਨ। ਸ਼ਨੀਵਾਰ ਦੀ ਕਥਾ ਨੂੰ ਵਰਤ ਦੇ ਦਿਨ ਜ਼ਰੂਰ ਪੜ੍ਹਨਾ ਚਾਹੀਦਾ ਹੈ। ਓਮ ਸ਼ਾਂਤੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਪਸੰਦ ਆਈ ਹੈ ਤਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।